Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਨਾਲ ਸੰਬੰਧ ਰੱਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਬਹੁਤ ਸਾਰੀਆਂ ਖਬਰਾਂ, ਪਰ ਸਭ ਤੋਂ ਪਹਿਲੀ ਵੱਡੀ ਖਬਰ ਇਹ ਆ ਕਿ Punjab ਦੇ ਵਿੱਚ ਹੜ੍ਹ ਦਾ ਪਾਣੀ ਹੁਣ ਲੱਥਣਾ ਸ਼ੁਰੂ ਹੋ ਗਿਆ। Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਜਿੱਥੇ ਹੜ੍ਹ ਦੀ ਮਾਰ ਪਈ, ਹਰ ਰੋਜ਼ ਖਬਰਾਂ ਇਹ ਆਉਂਦੀਆਂ ਰਹੀਆਂ ਕਿ 3 ਫੁੱਟ ਪਾਣੀ ਚੜ੍ਹਿਆ, 2 ਫੁੱਟ ਪਾਣੀ ਚੜ੍ਹਿਆ, 5 ਫੁੱਟ ਪਾਣੀ ਚੜ੍ਹਿਆ। ਦਰਿਆਵਾਂ ਦੇ ਵਿੱਚੋਂ ਫਲਾਣੀ ਥਾਂ ਤੋਂ ਇੰਨਾ ਪਾਣੀ ਛੱਡਿਆ ਗਿਆ, ਫਲਾਣੀ ਥਾਂ ਤੇ ਬੰਨ੍ਹ ਟੁੱਟੇ, ਡੈਮਾਂ ਦੇ ਵਿੱਚੋਂ ਦਰਿਆਵਾਂ ਦੇ ਵਿੱਚ ਪਾਣੀ ਇੰਨਾ ਆਇਆ। ਪਰ ਪਿਛਲੇ 48 ਘੰਟਿਆਂ ਦੇ ਵਿੱਚ Punjab ਦੇ ਵਿੱਚ ਬੰਨ੍ਹ ਨਹੀਂ ਟੁੱਟੇ, ਪਾਣੀ ਨਹੀਂ ਚੜ੍ਹਿਆ, ਪਾਣੀ ਲੱਥਿਆ, ਬੰਨ੍ਹ ਕਮਜ਼ੋਰ ਨਹੀਂ ਹੋਏ ਤੇ ਬੰਨ੍ਹ ਵਾਰ-ਵਾਰ ਬਣਾਉਣ ਦੀ ਜ਼ਰੂਰਤ ਨਹੀਂ ਪਈ। ਮਤਲਬ ਇਹ ਹੈ ਜੀ ਕਿ Punjab ਦੇ ਵਿੱਚ ਪਾਣੀ ਹੁਣ ਲੱਥਣਾ ਸ਼ੁਰੂ ਹੋ ਗਿਆ ਤੇ ਖੇਤਾਂ ਦੇ ਵਿੱਚ ਪਈ ਹੋਈ ਰੇਤ ਚਮਕਣ ਲੱਗ ਪਈ ਹੈ। ਲੰਘੇ ਕੱਲ੍ਹ, ਯਾਨੀ ਕਿ ਪਿਛਲੇ 24 ਘੰਟਿਆਂ ਦੇ ਵਿੱਚ Punjab ਦੇ ਵਿੱਚ ਸੋਹਣੀ ਧੁੱਪ ਨਿਕਲੀ ਆ, ਕਿਤੇ ਵੀ ਕਣੀਆਂ ਨਹੀਂ ਪਈਆਂ, Punjab ਦੇ ਵਿੱਚ ਕਿਤੇ ਮੀਂਹ ਕਣੀ ਦੀ ਸੰਭਾਵਨਾ ਨਹੀਂ ਆ ਤੇ ਆਉਂਦੇ 3 ਦਿਨ Punjab ਦੇ ਵਿੱਚ ਮੌਸਮ ਵਿਭਾਗ ਦੇ ਅੰਦਾਜ਼ੇ ਦੇ ਮੁਤਾਬਕ ਮੀਂਹ ਦੀ ਆਸ ਭੋਰਾ ਵੀ ਨਹੀਂ। ਬਾਕੀ ਗੱਲ ਇਹ ਹੈ ਜੀ ਕਿ ਜਿਸ ਤਰੀਕੇ ਦੇ ਨਾਲ ਇਹ ਹੜ੍ਹ ਆਪਣੀਆਂ ਕੌੜੀਆਂ ਕਰੂਰ ਯਾਦਾਂ ਛੱਡ ਕੇ ਗਿਆ, ਉਹਨੂੰ ਕਦੇ ਭੁੱਲਿਆ ਨਹੀਂ ਜਾ ਸਕਦਾ। ਪਰ ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਹੈ ਕਿ ਇਸ ਹੜ੍ਹ ਨੇ ਸਾਨੂੰ ਬਹੁਤ ਕੁਝ ਸੋਚਣ ਵਾਸਤੇ ਮਜਬੂਰ ਕਰਤਾ, ਕਿਉਂਕਿ 2025 ਦੇ ਵਿੱਚ ਆਇਆ ਇਹ ਹੜ੍ਹ 1988 ਤੋਂ ਵੀ ਘਾਤਕ ਰਿਹਾ। ਇਹ ਅਸੀਂ ਹੁਣ ਤੱਕ ਮੀਡੀਆ ਦੇ ਵਿੱਚ ਰਿਪੋਰਟਾਂ ਪੜ੍ਹੀਆਂ, ਪਰ 1988 ਦੇ ਹੜ੍ਹ ਦੇ ਵਿੱਚ ਹੋਇਆ ਕੀ ਕੀ ਸੀ, ਸ਼ਾਇਦ ਇਹ ਸਾਡੇ ਵਿੱਚੋਂ ਬਹੁਤਿਆਂ ਨੂੰ ਪਤਾ ਨਾ ਹੋਵੇ, ਕਿਉਂਕਿ ਕਈ ਲੋਕ 1988 ਤੋਂ ਬਾਅਦ ਪੈਦਾ ਹੋਏ, ਕਈ ਲੋਕ 1988 ਦੇ ਹੜ੍ਹ ਦੇ ਮੌਕੇ ਸੁਰਤ ਦੇ ਵਿੱਚ ਨਹੀਂ ਸੀ, ਯਾਨੀ ਕਿ ਉਮਰ ਛੋਟੀ ਸੀ। ਪਰ ਜਿਨ੍ਹਾਂ ਦੀ ਉਦੋਂ ਉਮਰ ਸੀ ਤੇ ਜਿਨ੍ਹਾਂ ਨੂੰ ਪਤਾ, ਉਹ ਤਾਂ ਚਲੋ ਹਾਲਾਤ ਦੀ ਭਿਆਨਕਤਾ ਦੇ ਬਾਰੇ ਜਾਣਦੇ ਆ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਇਹ ਗੱਲ ਦੱਸਣੀ ਬਣਦੀ ਆ ਕਿ 1988 ਦਾ ਹੜ੍ਹ ਜੁਲਾਈ ਦੇ ਵਿੱਚ ਸ਼ੁਰੂ ਹੋ ਗਿਆ ਸੀ। ਸਤੰਬਰ ਦੇ ਵਿੱਚ 22 ਤੋਂ ਲੈ ਕੇ 26 ਤਰੀਕ ਤੱਕ ਲਗਭਗ 634 ਮਿਲੀਮੀਟਰ ਮੀਂਹ ਪਿਆ ਸੀ। ਉਸ ਸਮੇਂ ਸਤਲੁਜ ਦੇ ਵਿੱਚ 4.5 ਲੱਖ ਕਿਊਸਕ, ਬਿਆਸ ਦੇ ਵਿੱਚ 4 ਲੱਖ ਕਿਊਸਕ ਤੇ ਰਾਵੀ ਦੇ ਵਿੱਚ 14 ਲੱਖ ਕਿਊਸਕ ਪਾਣੀ ਆਇਆ। Punjab ਦੇ ਤਕਰੀਬਨ 12,600 ਪਿੰਡਾਂ ਦੇ ਵਿੱਚੋਂ 9000 ਪਿੰਡ 1988 ਚ ਪਾਣੀ ਚ ਡੁੱਬੇ, 2500 ਪਿੰਡਾਂ ਦੀ ਫਸਲ ਪੂਰੀ ਤਰ੍ਹਾਂ ਨਸ਼ਟ ਹੋਈ ਤੇ ਲਗਭਗ 1400 ਲੋਕਾਂ ਦੀ ਉਦੋਂ ਜਾਨ ਗਈ ਸੀ। ਪਰ ਜਿਹੜੀ ਹੁਣ ਹੜ੍ਹ ਦੀ ਮਾਰ ਪਈ ਆ, ਇਹ ਕੁਦਰਤੀ ਕਾਰਨ ਇਹਦਾ ਘੱਟ ਆ, ਇਹਦੇ ਨਾਲੋਂ ਵੱਧ ਲਾਪਰਵਾਹੀ ਤੇ ਗੈਰ ਤਜਰਬੇਕਾਰੀ ਆ। ਜਿਹੜੇ ਡੈਮ 20 ਤੋਂ ਲੈ ਕੇ 25 ਫੁੱਟ ਤੱਕ ਖਾਲੀ ਕਰਨੇ ਹੁੰਦੇ ਆ, ਰੱਖਣੇ ਹੁੰਦੇ ਖਾਲੀ, ਪਰ ਇਹ ਇਵੇਂ ਕੀਤੇ ਨਹੀਂ ਗਏ। ਉਹਦਾ ਕਾਰਨ ਕੀ ਆ? ਇਹ ਕਹਿੰਦੇ ਜੀ ਕਿ ਅਸੀਂ ਸਰਕਾਰਾਂ ਕਹਿੰਦੀਆਂ ਹਰ ਸਾਲ ਬਿਜਲੀ ਉਤਪਾਦਨ ਦਾ ਟਾਰਗੇਟ ਪੂਰਾ ਕਰਨਾ।
ਇਹ ਉਸ ਚੱਕਰ ਦੇ ਵਿੱਚ ਡੈਮਾਂ ਨੂੰ ਖਾਲੀ ਨਹੀਂ ਕਰਦੇ, ਜਿਹਦੇ ਕਰਕੇ ਐਤਕੀ ਇੰਨਾ ਮਾੜਾ ਹਾਲ ਹੋਇਆ। ਹੁਣ ਤੱਕ Punjab ਦੇ ਵਿੱਚ ਸਰਕਾਰੀ ਅੰਕੜੇ ਦੇ ਮੁਤਾਬਕ 53 ਲੋਕਾਂ ਦੀ ਮੌਤ ਹੋਈ ਆ। ਹੋ ਸਕਦਾ ਇਹਨਾਂ ਮੌਤਾਂ ਦੀ ਗਿਣਤੀ ਦੇ ਵਿੱਚ ਹੋਰ ਵਾਧਾ ਹੋਵੇ, ਕਿਉਂਕਿ ਜਦੋਂ ਹੁਣ ਪਾਣੀ ਲੱਥ ਜਾਣਾ, ਪਤਾ ਲੱਗਣਾ ਜੀ ਕੌਣ ਕਿੱਥੇ ਕੀ ਬਣਿਆ ਉਹਦਾ, ਰੇਤ ਦੇ ਵਿੱਚੋਂ ਲਾਸ਼ਾਂ ਲੱਭਣ ਦਾ ਕੰਮ ਵੀ ਸ਼ੁਰੂ ਹੋਇਆ। ਪਰ ਦੂਜੀ ਗੱਲ ਇਹ ਜੀ ਕਿ 1988 ਦੇ ਵਿੱਚ ਤੇ ਅੱਜ ਦੇ ਵਿੱਚ 37 ਸਾਲ ਦਾ ਫਰਕ ਆ। ਇਹਨਾਂ 37 ਸਾਲਾਂ ਦੇ ਵਿੱਚ ਸਰਕਾਰਾਂ ਦੇ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਗਿਆ। 37 ਸਾਲ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਗੱਠਜੋੜ ਦੀਆਂ ਸਰਕਾਰਾਂ ਵੀ ਆਈਆਂ, ਇਹਦੇ ਵਿੱਚ ਕਾਂਗਰਸ ਦੀਆਂ ਸਰਕਾਰਾਂ ਵੀ ਆਈਆਂ, ਇਹਦੇ ਵਿੱਚ 3.5 ਸਾਲ ਤੋਂ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਆ। ਨਾ 37 ਸਾਲ ਪਹਿਲਾਂ ਆਮ ਲੋਕਾਂ ਤੋਂ ਬਿਨਾਂ ਕਿਸੇ ਨੇਤਾ ਦਾ ਘਰ ਡੁੱਬਿਆ, ਨਾ ਹੀ ਅੱਜ ਕਿਸੇ ਨੇਤਾ ਦਾ ਘਰ ਡੁੱਬਿਆ। ਨਾ ਉਦੋਂ ਕਿਸੇ ਨੇਤਾ ਦੀ ਫਸਲ ਡੁੱਬੀ, ਨਾ ਅੱਜ ਕਿਸੇ ਨੇਤਾ ਦੀ ਫਸਲ ਡੁੱਬੀ, ਨਾ ਉਦੋਂ ਕਿਸੇ ਨੇਤਾ ਦੀ ਮੌਤ ਹੋਈ, ਨਾ ਅੱਜ ਕਿਸੇ ਨੇਤਾ ਦੀ ਮੌਤ ਹੋਈ। ਤੇ ਮਰਦਾ ਕੌਣ ਆ? ਆਮ ਲੋਕ। ਉਦੋਂ ਵੀ ਆਮ ਲੋਕ ਸਨ, ਹੁਣ ਵੀ ਆਮ ਲੋਕ ਆ। ਤੇ ਇਹਦੇ ਤੋਂ ਸਵਾਲ ਕੀ ਪੈਦਾ ਹੁੰਦਾ ਤੇ ਉੱਤਰ ਕੀ ਨਿਕਲਦਾ ਕਿ Punjab ਦੇ ਵਿੱਚ ਇਹ ਹੜ੍ਹ ਲਿਆਂਦੇ ਗਏ ਆ, ਇਹ ਹੜ੍ਹ ਆਏ ਨਹੀਂ। ਉਹ ਕਿਵੇਂ? ਕਿਉਂਕਿ ਡੈਮਾਂ ਦੀ ਸਫਾਈ ਨਹੀਂ ਕੀਤੀ ਗਈ, ਦਰਿਆਵਾਂ ਦੀ ਕਦੇ ਸਫਾਈ ਨਹੀਂ ਕੀਤੀ ਗਈ, ਝੀਲਾਂ ਦੀ ਕਦੇ ਸਫਾਈ ਨਹੀਂ ਕੀਤੀ ਗਈ, ਡਰੇਨਾਂ ਦੀ ਕਦੇ ਸਫਾਈ ਨਹੀਂ ਕੀਤੀ ਗਈ। ਆ ਮੈਂ ਹੁਣੇ ਇੱਕ ਰਿਪੋਰਟ ਪੜ੍ਹੀ ਆ, ਸੁਖਨਾ ਝੀਲ 18 ਸਾਲ ਪਹਿਲਾਂ ਸਾਫ਼ ਕੀਤੀ ਗਈ ਸੀ। 18 ਸਾਲ ਪਹਿਲਾਂ ਸਾਫ਼ ਕੀਤੀ ਗਈ ਸੁਖਨਾ ਝੀਲ ਦੇ ਵਿੱਚ ਇਸ ਵੇਲੇ 5 ਤੋਂ ਲੈ ਕੇ 6 ਫੁੱਟ ਤੱਕ ਗਾਰ ਆ, ਉਹਦੇ ਵਿੱਚ ਰੇਤਾ, ਉਹਦੇ ਵਿੱਚ ਮਿੱਟੀ ਆ। ਜੇ ਮੰਨ ਲਓ ਇਹਦੀ ਸਫਾਈ ਕੀਤੀ ਜਾਵੇ ਤਾਂ ਜਿਹੜਾ ਪਾਣੀ ਇਸ ਵੇਲੇ ਵਿੱਚ ਵਗ ਰਿਹਾ ਉਹ 5-6 ਫੁੱਟ ਹੋਰ ਡੂੰਘਾਈ ਦੇ ਵਿੱਚ ਹੋਵੇ ਤੇ ਸੁਖਨਾ ਝੀਲ ਦੇ ਗੇਟ ਨਾ ਖੋਲ੍ਹਣੇ ਪੈਣ। ਜੇ ਇਹਦੇ ਗੇਟ ਨਾ ਖੋਲ੍ਹੇ ਗਏ ਤਾਂ ਫੇਰ ਘੱਗਰ ਦੇ ਵਿੱਚ ਮਾਰ ਨਾ ਪਵੇ ਤੇ ਘੱਗਰ ਲੋਕਾਂ ਨੂੰ ਨਾ ਮਾਰੇ। ਇਹ ਗੱਲ ਜਿਹੜੀ ਸਮੇਂ ਦੀ ਲੋੜ ਆ, ਪਰ ਨਾ ਇੱਥੇ ਡਰੇਨਾਂ ਦੀ ਸਫਾਈ ਹੋਈ, ਨਾ ਕਦੇ ਦਰਿਆਵਾਂ ਦੀ ਸਫਾਈ ਕੀਤੀ ਗਈ। ਦਰਿਆਵਾਂ ਦੇ ਮੁਹਾਨ ਬਦਲ ਦਿੱਤੇ ਗਏ। ਜੋ ਮਾਈਨਿੰਗ ਕਰਨ ਵਾਲੇ ਲੋਕ ਉਹਨਾਂ ਨੇ ਆਪਦੇ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਖੱਡੇ ਬਣਾਤੇ, ਜਿਹਦੇ ਕਰਕੇ ਦਰਿਆਵਾਂ ਨੇ ਮੂੰਹ ਮੋੜ ਲਏ। ਤੇ ਅੱਜ ਜੋ Punjab ਦੇ ਵਿੱਚ ਬਣਿਆ ਉਹਦੇ ਉੱਤੇ ਰਾਜਨੀਤੀ ਦਰ ਰਾਜਨੀਤੀ ਹੁੰਦੀ ਆ। ਪਰ ਇਹ ਮੈਨ ਮੇਡ ਫਲੱਡ ਆ, ਇਹਦੇ ਵਿੱਚ ਇਕੱਲੀ ਕੁਦਰਤ ਦੀ ਕਰੋਪੀ ਨਹੀਂ ਕਹਿੰਦੇ, ਇਹਦੇ ਵਿੱਚ ਰਾਜਨੀਤਿਕ ਲੋਕਾਂ ਦੀ ਮੂਰਖਤਾ, ਇਹਨਾਂ ਦੀ ਨਲਾਇਕੀ, ਇਹਨਾਂ ਦੇ ਸਵਾਰਥ, ਇਹ ਵੀ ਗੱਲਾਂ ਇਹਦੇ ਵਿੱਚ ਬਰਾਬਰ ਦੀਆਂ ਜ਼ਿੰਮੇਵਾਰ ਆ। ਉਸ ਤੋਂ ਅਗਲੀ ਗੱਲ ਹੈ ਜੀ ਕਿ Bharat ਦੇ ਪ੍ਰਧਾਨ ਮੰਤਰੀ ਸਾਹਿਬ ਲੰਘੇ ਕੱਲ ਆਏ ਸੀ ਜੀ Punjab ਦੇ ਵਿੱਚ। ਇਹ ਗਏ ਸੀ ਨਾਲ ਹਿਮਾਚਲ ਦੇ ਵਿੱਚ ਤੇ ਆਏ ਵੀ Punjab ਦੇ ਵਿੱਚ ਵੀ। ਇੱਥੇ ਆ ਕੇ ਉਹਨਾਂ ਨੇ ਕੁਝ ਐਲਾਨ ਕੀਤੇ ਆ। Punjab ਦੇ ਵਿੱਚ ਉਹਨਾਂ ਨੇ ਹੈਲੀਕਾਪਟਰ ਦੇ ਰਾਹੀਂ ਦੇਖਿਆ ਕਿ ਮਾਹੌਲ ਕੀ ਆ, ਵਰਤਾਰਾ ਕੀ ਆ। ਉਸ ਤੋਂ ਬਾਅਦ ਉਹ ਜੀ ਥੱਲੇ ਗੁਰਦਾਸਪੁਰ ਦੇ ਤਿਬੜੀ ਕੈਂਟ ਦੇ ਵਿੱਚ ਉਹਨਾਂ ਨੇ ਕੁਝ ਲੋਕਾਂ ਨਾਲ ਗੱਲਬਾਤ ਵੀ ਕੀਤੀ ਆ। ਪ੍ਰਧਾਨ ਮੰਤਰੀ ਸਾਹਿਬ ਨੇ 1600 ਕਰੋੜ ਰੁਪਈਆ Punjab ਨੂੰ ਦੇਣ ਦਾ ਐਲਾਨ ਕੀਤਾ, ਹਿਮਾਚਲ ਪ੍ਰਦੇਸ਼ ਨੂੰ 1500 ਕਰੋੜ ਦੇਣ ਦਾ ਐਲਾਨ ਕੀਤਾ। ਇਹਦੇ ਉੱਤੇ ਆਮ ਆਦਮੀ ਪਾਰਟੀ ਤੇ ਹੋਰ ਵਿਰੋਧੀ ਪਾਰਟੀਆਂ ਨਾਖੁਸ਼ ਆ। ਉਹਨਾਂ ਦਾ ਇਹ ਕਹਿਣਾ ਜੀ ਕਿ ਇਹ ਤਾਂ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਆ। 60,000 ਕਰੋੜ ਤਾਂ ਅਸੀਂ ਕੇਂਦਰ ਤੋਂ ਲੈਣਾ, ਤੇ ਅਸੀਂ ਇਹਨਾਂ ਨੂੰ ਕਿਹਾ ਸੀ 20,000 ਕਰੋੜ ਰੁਪਈਆ ਰਾਹਤ ਦੇ ਤੌਰ ਤੇ ਦਿਓ ਤੇ ਬਾਕੀ ਸਾਨੂੰ ਖਰਚਣ ਦੀ ਜਿਹੜੀ ਹੈ ਤਰੀਕ ਤੇ ਤਕਨੀਕ ਇਹਦੇ ਬਾਰੇ ਵਿਧੀ ਦੇ ਵਿੱਚ ਤਬਦੀਲੀ ਕਰਕੇ ਦਿਓ। ਪਰ ਇਹਨਾਂ ਨੇ ਫਾਹਾ ਵੱਢਤਾ ਵੀ 16,000 ਕਰੋੜ ਰੁਪਈਏ ਦਾ ਐਲਾਨ ਕਰਦੇ ਆ। ਤੇ Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ Punjab ਦੇ ਨਾਲ ਖੜੇ ਆ। ਪਰ ਵਿਰੋਧੀ ਪਾਰਟੀਆਂ ਦੇ ਨੇਤਾ ਇਹ ਗੱਲ ਕਹਿੰਦੇ ਵੀ ਇਹ ਤਾਂ ਕੋਈ ਨਾਲ ਖੜਨ ਵਾਲੀ ਗੱਲ ਨਹੀਂ, ਇਹ ਤਾਂ ਸਿਰਫ ਡਰਾਮੇਬਾਜ਼ੀ ਕੀਤੀ ਗਈ ਆ। ਸੋ ਵੇਹਨੇ ਭਾਈ ਕੀ ਬਣਦਾ। ਇਸ ਵੇਲੇ Punjab ਦੇ ਮੁੱਖ ਮੰਤਰੀ ਸਾਹਿਬ ਜਦੋਂ ਹਸਪਤਾਲ ਦੇ ਵਿੱਚ ਦਾਖਲ ਆ, ਉਹਨਾਂ ਦੇ ਵੱਲੋਂ ਇਸ ਮਸਲੇ ਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਪਰ ਆਮ ਆਦਮੀ ਪਾਰਟੀ ਦੇ ਵੱਖ-ਵੱਖ ਨੇਤਾਵਾਂ ਨੇ ਗੱਲ ਕਹੀ ਆ ਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ Punjab ਨੂੰ ਕੋਈ ਦਿੱਤਾ ਨਹੀਂ ਗਿਆ, Punjab ਦੇ ਨਾਲ ਇੱਕ ਕੋਝਾ ਮਜ਼ਾਕ ਕੀਤਾ ਗਿਆ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਉਹਨਾਂ ਨੇ ਕਿਹਾ ਜੀ ਕਿ Punjab ਦੇ ਲੋਕਾਂ ਦਾ ਕਿੰਨਾ ਨੁਕਸਾਨ ਹੋਇਆ, ਕਿੰਨਾ ਇਸ ਵੇਲੇ ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲਿਆ, ਪ੍ਰਧਾਨ ਮੰਤਰੀ ਸਾਹਿਬ ਨੇ ਆਪਣੀਆਂ ਟੀਮਾਂ ਭੇਜ ਕੇ ਕਿੰਨੀ ਜਾਣਕਾਰੀ ਲਈ ਹੋਣੀ ਆ ਤੇ ਕੀ ਉਹਨਾਂ ਟੀਮਾਂ ਨੇ ਇਹ ਨਹੀਂ ਦੱਸਿਆ ਜੀ ਕਿ Punjab ਨੂੰ ਇਸ ਵੇਲੇ ਵੱਡੇ ਪੈਕੇਜ ਦੀ ਲੋੜ ਆ, ਨਾ ਕਿ 1600 ਕਰੋੜ ਰੁਪਏ ਦੇ ਨਾਲ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਲੋੜ ਆ। ਸੋ ਇਸ ਮੁੱਦੇ ਦੇ ਉੱਤੇ ਰਾਜਨੀਤੀ ਹੋਈ ਆ ਤੇ ਹੋਊਗੀ ਵੀ ਆਉਂਦੇ ਸਮੇਂ ਦੇ ਵਿੱਚ। ਅਗਲੀ ਗੱਲ ਇਹ ਆ ਵੀ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਜ ਜਾਂ ਕੱਲ੍ਹ ਦੇ ਵਿੱਚ ਸ਼ਾਇਦ ਹਸਪਤਾਲ ਦੇ ਵਿੱਚ ਛੁੱਟੀ ਮਿਲ ਜੇ, ਕਿਉਂਕਿ ਇਹ ਪਤਾ ਲੱਗਾ ਜੀ ਕਿ ਹੁਣ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੈ। ਭਗਵੰਤ ਮਾਨ ਸਾਹਿਬ ਇਸ ਵੇਲੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਹੈ। ਉਹ ਇਸ ਕਰਕੇ ਦਾਖਲ ਹੈ ਕਿਉਂਕਿ ਉਹਨਾਂ ਦੀ ਪਲਸ ਰੇਟ ਡਿੱਗ ਪਈ ਸੀ, 40-42 ਦੇ ਉੱਤੇ ਰਹਿ ਗਈ ਸੀ। ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪਿਛਲੇ ਦਿਨੀ ਉਹਨਾਂ ਨੇ ਕੈਬਨਿਟ ਦੀ ਮੀਟਿੰਗ ਵੀ ਹਸਪਤਾਲ ਦੇ ਵਿੱਚੋਂ ਕੀਤੀ ਆ ਤੇ ਹੁਣ ਪਤਾ ਲੱਗਾ ਜੀ ਕਿ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੈ। ਲੰਘੇ ਕੱਲ ਹਸਪਤਾਲ ਦੀ ਮੈਨੇਜਮੈਂਟ ਦੇ ਵੱਲੋਂ, ਡਾਕਟਰਾਂ ਦੇ ਵੱਲੋਂ ਭਗਵੰਤ ਮਾਨ ਦੀ ਸਿਹਤ ਦਾ ਬੁਲੇਟਿਨ ਜਾਰੀ ਕੀਤਾ ਗਿਆ ਤੇ ਇਹ ਗੱਲ ਕਹੀ ਗਈ ਹੈ ਜੀ ਕਿ ਉਹ ਅੱਗੇ ਨਾਲੋਂ ਤੰਦਰੁਸਤੀ ਦੇ ਵੱਲ ਆ, ਸ਼ਾਇਦ ਅੱਜ ਜਾਂ ਕੱਲ ਦੇ ਵਿੱਚ ਉਹਨਾਂ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਵੀ ਮਿਲ ਜਾਵੇ। ਚੰਗੀ ਗੱਲ ਹੈ ਜੀ ਕਿ ਉਹ ਆਪਣੇ ਪਰਿਵਾਰ ਦੇ ਵਿੱਚ ਜਾਣਗੇ। ਪਰ ਕਿਉਂਕਿ Punjab ਦੇ ਵਿੱਚ ਮੂਰਖ ਲੋਕਾਂ ਦੀ ਵੀ ਕਮੀ ਨਹੀਂ, ਇੱਕ ਬਹੁਤ ਸਿਆਣੇ ਦਿਸਣ ਵਾਲੇ ਬੰਦੇ ਦੇ ਵੱਲੋਂ Punjab ਦੇ ਮੁੱਖ ਮੰਤਰੀ ਦੀ ਮੌਤ ਦੀ ਖਬਰ ਇੰਸਟਾਗ੍ਰਾਮ ਦੇ ਉੱਤੇ ਫੈਲਾਈ ਗਈ ਆ। ਉਹਨੂੰ ਲੋਕਾਂ ਨੇ ਬਹੁਤ ਝਾੜਾਂ ਪਾਈਆਂ, ਉਹਨੂੰ ਲੋਕਾਂ ਨੇ ਬੜੀਆਂ ਲਾਹਨਤਾਂ ਪਾਈਆਂ ਵੀ ਇਹੋ ਜਿਹੇ ਬਾਂਦਰ ਲੋਕ ਵੀ Punjab ਦੇ ਵਿੱਚ ਰਹਿੰਦੇ ਆ, ਇਹੋ ਜਿਹੇ ਮੂਰਖ ਲੋਕ ਵੀ Punjab ਦੇ ਵਿੱਚ ਇਸ ਵੇਲੇ ਲੋਕਾਂ ਦੇ ਵਿੱਚ ਵਿਚਰਦੇ ਆ। ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜੋ ਇਸ ਵੇਲੇ ਹੜ੍ਹ ਦੀ ਮਾਰ ਪਈ, ਇਸ ਹੜ੍ਹ ਦੀ ਮਾਰ ਤੋਂ ਬਾਅਦ ਬਹੁਤ ਸਾਰੇ ਨਵੇਂ ਸਵਾਲ ਖੜੇ ਹੋਏ ਆ ਕਿ ਜੋ ਹੜ੍ਹ ਦੀ ਮਾਰ ਦੇ ਵਿੱਚ ਲੋਕ ਆਏ, ਇਹਨਾਂ ਲੋਕਾਂ ਦੀ ਪੱਕੇ ਤੌਰ ਦੇ ਉੱਤੇ ਕਿੰਨੀ ਕੁ ਦੇਰ ਕੌਣ ਕੌਣ ਮਦਦ ਕਰੂਗਾ। ਇਸ ਵੇਲੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਮਦਦ ਕੀਤੀ ਗਈ ਆ ਤੇ ਬੜਿਆਂ ਦੇ ਵੱਲੋਂ ਮਦਦ ਕਰਨ ਦਾ ਐਲਾਨ ਕੀਤਾ ਗਿਆ। ਕੀ ਜਿਨ੍ਹਾਂ ਦੇ ਵੱਲੋਂ ਐਲਾਨ ਕੀਤਾ ਗਿਆ ਉਹ ਸੱਚੀ ਮੁੱਚੀ ਲੰਮੇ ਸਮੇਂ ਤੱਕ ਇਹਨਾਂ ਦੇ ਨਾਲ ਖੜਨਗੇ ਜਾਂ ਇਹ ਦੁੱਧ ਦੇ ਉਬਾਲ ਵਾਲੀ ਗੱਲ ਆ? ਸਮਾਂ ਦੱਸੂਗਾ ਕੀ ਬਣਦਾ। ਪਰ ਇੰਨੀ ਗੱਲ ਜ਼ਰੂਰ ਅੱਜ ਕਿ Punjab ਦੇ ਲੋਕਾਂ ਨੇ ਤੇ ਪੰਜਾਬੋਂ ਬਾਹਰਲੇ ਕੁਝ ਕੁ ਹੋਰ ਸੂਬਿਆਂ ਦੇ ਲੋਕਾਂ ਨੇ ਜਿੰਨੀ ਮਦਦ ਕਰ ਦਿੱਤੀ, ਉਹ ਵਕਤੀ ਤੌਰ ਦੇ ਉੱਤੇ ਮਦਦ ਨੇ ਬਹੁਤ ਵੱਡੇ ਤੌਰ ਦੇ ਉੱਤੇ ਨਾਮਣਾ ਖੱਟਿਆ ਭੱਲ ਬਣਾਈ ਆ। ਪਰ ਅਸਲ ਲੋੜ ਹੁਣ ਸ਼ੁਰੂ ਹੋਣੀ ਆ ਜਦੋਂ ਪਾਣੀ ਲੱਥ ਗਿਆ, ਜਦੋਂ ਰੇਤ ਚਮਕਣੀ ਸ਼ੁਰੂ ਹੋਈ ਤਾਂ ਖੇਤ ਵਿਹਲੇ ਕਰਨੇ, ਪਾਣੀ ਲੱਥ ਗਿਆ ਤੇ ਘਰ ਦੁਬਾਰਾ ਬਣਾਉਣੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਘਰ ਡੁੱਬੇ ਆ। ਬਹੁਤ ਸਾਰੀਆਂ ਸੰਸਥਾਵਾਂ ਨੇ, ਬੜੇ ਸਰਦੇ ਪੁੱਜਦੇ ਲੋਕਾਂ ਨੇ ਇਹਨਾਂ ਗਰੀਬਾਂ ਦੀ, ਦੁਖਿਆਰਿਆਂ ਦੀ ਬਾਂਹ ਫੜਨ ਦੀ ਗੱਲ ਕਹੀ ਆ। ਇਹ ਗੱਲ ਕਹੀ ਹੈ ਜੀ ਕਿ ਅਸੀਂ ਇਹਨਾਂ ਦੇ ਨਾਲ ਖੜੇ ਆ, ਪਰ ਉਹ ਪ੍ਰੈਕਟੀਕਲ ਤੌਰ ਦੇ ਉੱਤੇ ਕਿੰਨੀ ਕੁ ਗੱਲ ਕਰਦੇ ਆ ਵਕਤ ਦੱਸੂਗਾ। ਹਾਲਾਂਕਿ ਕੁਝ ਕੁ ਲੋਕਾਂ ਨੇ ਕਿਹਾ ਜੀ ਕਿ ਮੈਂ 5 ਘਰ ਲੈਣਾ ਗੋਦ, ਕਿਸੇ ਨੇ ਕਿਹਾ ਜੀ ਮੈਂ 10 ਘਰ ਗੋਦ ਲੈਣਾ, ਕਿਸੇ ਨੇ ਕਿਹਾ ਜੀ ਮੈਂ 1 ਘਰ ਗੋਦ ਲੈਣਾ। ਗੱਲ ਇਹ ਜੀ ਕਿ ਸਧਾਰਨ ਘਰ ਬਣਾ ਕੇ ਦਿੱਤੇ ਜਾਣਗੇ ਤੇ ਸਧਾਰਨ ਹੀ ਬਣਾਉਣੇ ਚਾਹੀਦੇ ਆ। ਇਹ ਨਹੀਂ ਜ਼ਰੂਰੀ ਕਿ ਭਾਈ ਜੇਕਰ ਕੋਈ ਬੰਦਾ 5-7 ਲੱਖ ਰੁਪਏ ਸਾਡੇ ਘਰ ਤੇ ਲਾਉਂਦਾ ਤੇ ਆਪਾਂ ਕਹੀਏ ਜੀ ਸਾਨੂੰ ਤਾਂ ਡਬਲ ਸਟੋਰੀ ਕੋਠੀ ਚਾਹੀਦੀ ਆ। ਜੋ ਸਾਡੇ ਸੀ ਉਹਦੇ ਵਿੱਚ ਮਾੜਾ ਮੋਟਾ ਸੁਧਾਰ ਹੋ ਜੇ ਤੇ ਕੱਚਾ ਘਰ ਪੱਕਾ ਹੋ ਜੇ, ਇਹ ਬਹੁਤ ਧੰਨਵਾਦ ਵਾਲੀ ਗੱਲ ਆ। ਪਰ Punjab ਦੇ ਇਹਨਾਂ ਲੋੜਵੰਦ ਲੋਕਾਂ ਨੂੰ ਇਸ ਵੇਲੇ ਸ਼ੁਕਰਾਨਾ ਕਰਨਾ ਚਾਹੀਦਾ ਕਿ ਭਾਈ ਅਸੀਂ ਤੁਹਾਡੇ ਨਾਲ ਬਹੁਤ ਦਿਲੀ ਤੌਰ ਦੇ ਉੱਤੇ ਲਗਾ ਰੱਖਾਂਗੇ, ਕਿਰਪਾ ਕਰਕੇ ਤੁਸੀਂ ਸਾਡੇ ਇਹਨਾਂ ਘਰਾਂ ਨੂੰ ਖੜੇ ਕਰ ਦਿਓ। ਸੋ ਰਾਜਨੀਤਿਕ ਲੋਕ ਕੀ ਕਰਦੇ ਹੋ ਬਾਅਦ ਦੀਆਂ ਗੱਲਾਂ, ਪਰ Punjabi ਕਲਾਕਾਰਾਂ ਨੇ, Punjab ਦੀਆਂ ਸਮਾਜ ਸੇਵੀ ਸੰਸਥਾਵਾਂ ਨੇ, Punjab ਦੀਆਂ ਕਲੱਬਾਂ ਨੇ, NRI ਭੈਣਾਂ ਵੀਰਾਂ ਨੇ ਜਿੰਨੀ ਮਦਦ ਕੀਤੀ ਆ ਉਹਨੂੰ ਸ਼ਬਦਾਂ ਦੇ ਰਾਹੀਂ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਹਾਂ, ਇੰਨੀ ਗੱਲ ਦਾ ਜ਼ਰੂਰ ਪਤਾ ਲੱਗਾ ਜੀ ਕਿ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਵੱਲੋਂ 13 ਤਰੀਕ ਨੂੰ ਇੱਕ ਮਹੱਤਵਪੂਰਨ ਮੀਟਿੰਗ ਸੱਦੀ ਗਈ ਆ। ਉਹਨਾਂ ਨੇ ਸ਼੍ਰੋਮਣੀ ਕਮੇਟੀ ਦਫ਼ਤਰ ਦੇ ਵਿੱਚ ਮੀਟਿੰਗ ਬੁਲਾਈ ਆ। ਇਹ ਗੱਲ ਕਹੀ ਹੈ ਜੀ ਕਿ ਜਿਹੜੀਆਂ ਵੀ ਇਸ ਵੇਲੇ ਰਾਹਤ ਸਮੱਗਰੀ ਦੇਣ ਵਾਲੀਆਂ ਜਥੇਬੰਦੀਆਂ, ਉਹਨਾਂ ਸਾਰੀਆਂ ਦਾ ਇੱਕ ਇੱਕ ਨੁਮਾਇੰਦਾ, ਜਿਹੜੇ ਵੀ ਲੋਕ ਇਸ ਵੇਲੇ ਉੱਥੇ ਜਥੇਬੰਦਕ ਤੌਰ ਦੇ ਉੱਤੇ ਕੰਮ ਕਰ ਰਹੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਉਹਨਾਂ ਦੀ ਟੀਮ ਦਾ ਇੱਕ ਇੱਕ ਨੁਮਾਇੰਦਾ ਇੱਥੇ ਇਸ ਮੀਟਿੰਗ ਦੇ ਵਿੱਚ ਆਵੇ ਤਾਂ ਜੋ ਅਗਲੀ ਯੋਜਨਾ ਉਲੀਕੀ ਜਾ ਸਕੇ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਪੀੜਤਾਂ ਦੀ ਮਦਦ ਕਰਨੀ ਆ। ਕਿਉਂਕਿ ਪਿਛਲੇ ਕਈ ਦਿਨਾਂ ਤੋਂ ਖਬਰਾਂ ਆ ਰਹੀਆਂ ਕਿ ਰਾਸ਼ਨ ਦੀ ਦੁਰਵਰਤੋਂ ਹੋ ਰਹੀ ਆ, ਲੋਕ ਰਾਸ਼ਨ ਲੈ ਕੇ ਆਉਂਦੇ ਆ, ਕੁਝ ਲੋਕ ਲੁੱਟ ਕੇ ਲੈ ਜਾਂਦੇ ਆ, ਲੋਕਾਂ ਦੀ ਭਾਵਨਾ ਹੋਰ ਹੁੰਦੀ ਆ, ਇਹ ਹੋਰ ਤਰੀਕੇ ਨਾਲ ਬੈਠੇ ਹੁੰਦੇ ਆ। ਸੋ ਇਹ ਖਬਰਾਂ ਜਿਹੜੀਆਂ ਲੋਕਾਂ ਦੇ ਮਨਾਂ ਵਿੱਚ ਸਵਾਲ ਪੈਦਾ ਕਰ ਗਈਆਂ। ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਗੱਲ ਕਹੀ ਹੈ ਕਿ ਆਪਾਂ ਨੂੰ ਲੋੜਵੰਦਾਂ ਦੀ, ਅਸਲ ਲੋੜਵੰਦਾਂ ਦੀ ਮਦਦ ਵਾਸਤੇ ਕੋਈ ਨਾ ਕੋਈ ਪਲੈਨਿੰਗ ਕਰਨੀ ਚਾਹੀਦੀ ਆ। ਇਸ ਕਰਕੇ ਆਓ ਸਾਰੀਆਂ ਜਥੇਬੰਦੀਆਂ ਬੈਠ ਕੇ ਆਪਾਂ ਵਿਚਾਰ ਕਰਦੇ ਹਾਂ ਤਾਂ ਜੋ ਕੋਈ ਲੋੜਵੰਦ ਰਹਿ ਨਾ ਜਾਵੇ ਤੇ ਬਿਨਾਂ ਲੋੜ ਵਾਲਾ ਜਿਹੜਾ ਬੰਦਾ ਉਹ ਲੈ ਨਾ ਜਾਵੇ, ਕਿਉਂਕਿ ਹੁਣ ਤੱਕ ਹੋਇਆ ਇਵੇਂ ਹੀ ਆ। ਮੇਰੀ Punjab ਦੇ ਉਹਨਾਂ ਥੋੜਾ ਮਾਰੇ ਲੋਕਾਂ ਨੂੰ ਵੀ ਇੱਕ ਬੇਨਤੀ ਆ ਜਿਹੜੇ ਕਿ ਇਸ ਵੇਲੇ ਹੜ੍ਹ ਦੀ ਮਾਰ ਦੇ ਵਿੱਚ ਆਏ ਆ, ਕਿਰਪਾ ਕਰਕੇ ਜਿਹੜੇ ਵੀ ਲੋਕ ਤੁਹਾਡੀ ਮਦਦ ਵਾਸਤੇ ਅੱਗੇ ਆ ਰਹੇ ਆ ਉਹਨਾਂ ਲੋਕਾਂ ਦਾ ਸ਼ੁਕਰੀਆ ਕਰਿਓ ਤੇ ਸੱਚ ਦਾ ਸਾਥ ਦਿਓ। ਉਦਾਹਰਨ ਦੇ ਤੌਰ ਦੇ ਉੱਤੇ ਕਿਸੇ ਬੰਦੇ ਦਾ ਘਰ ਡਿੱਗ ਪਿਆ, ਉਹਦੀ ਮਦਦ ਵਾਸਤੇ ਕੋਈ ਆਇਆ, ਉਹਨੇ ਇਹ ਗੱਲ ਕਹੀ ਜੀ ਕਿ ਮੈਂ ਤੁਹਾਡਾ ਘਰ ਪਾ ਕੇ ਦਿਉ, ਤਾਂ ਫਿਰ ਇਸ ਤੋਂ ਬਾਅਦ ਗੱਲ ਮੁੱਕ ਜਾਣੀ ਚਾਹੀਦੀ ਆ। ਇਹ ਨਾ ਹੋਵੇ ਵੀ ਕੱਲ ਨੂੰ ਕੋਈ ਹੋਰ ਆਵੇ ਜੀ ਕਿ ਮੈਂ ਤੁਹਾਨੂੰ 2 ਲੱਖ ਰੁਪਏ ਦਿੰਦਾ, ਤੁਹਾਡਾ ਘਰ ਡਿੱਗਿਆ, ਤੇ ਆਪਾਂ ਉਹ ਵੀ ਲੈ ਕੇ ਜੇਬ ਦੇ ਵਿੱਚ ਪਾ ਲਈਏ। ਉਹਨੂੰ ਤੁਸੀਂ ਸਬਰ ਸੰਤੋਖ ਦੇ ਨਾਲ ਇਹ ਗੱਲ ਕਿਹੋ ਕਿ ਵੀਰ ਜੀ ਸਾਡਾ ਘਰ ਬਣਾਉਣ ਦੇ ਲਈ ਫਲਾਣੇ ਨੇ ਐਲਾਨ ਕਰਤਾ, ਤੁਸੀਂ ਆਪਦੇ ਕਿਰਪਾ ਕਰਕੇ ਇਹ ਪੈਸੇ ਕਿਸੇ ਹੋਰ ਦਾ ਘਰ ਬਣਾਉਣ ਦੇ ਉੱਤੇ ਖਰਚ ਕਰਦੇ ਹੋ। ਮਤਲਬ ਇਹ ਜੀ ਕਿਸੇ ਹੋਰ ਦਾ ਘਰ ਵੀ ਬਣ ਜੇ, ਇਹ ਨਾ ਹੋਵੇ ਕਿ ਆਪਾਂ 2-4 ਬੰਦਿਆਂ ਨੂੰ ਟੀਕਾ ਇਕੱਠਾ ਲਾਈ ਜਾਈਏ ਵੀ ਇੱਕ ਨੇ ਘਰ ਬਣਾਤਾ, ਤਿੰਨਾਂ ਕੋਲੋਂ ਪੈਸੇ ਲੈ ਲਏ ਤੇ ਚਲੋ ਆਪਣੇ ਕੋਲੇ ਪੈਸੇ ਵੀ ਅੱਗੇ ਆਪਣਾ ਘਰ ਵੀ ਬਣ ਗਿਆ। ਆਪਾਂ ਇਸ ਵੇਲੇ ਇਖਲਾਕ ਵੀ ਜਿਉਂਦਾ ਰੱਖਣਾ, ਆਪਾਂ ਕਦਰਾਂ ਕੀਮਤਾਂ ਦੇ ਧਾਰਨੀ ਵੀ ਬਣਨਾ, ਇਹ ਵੀ ਸਮੇਂ ਦੀ ਬਹੁਤ ਵੱਡੀ ਲੋੜ ਆ। ਸੋ ਉਸ ਤੋਂ ਅਗਲੀ ਗੱਲ ਇਹ ਆ ਵੀ ਇਸ ਵੇਲੇ ਤਰਨ ਤਾਰਨ ਵਾਲੀ ਜ਼ਿਮਨੀ ਚੋਣ ਦੇ ਵੱਲ ਕਿਸੇ ਦਾ ਕੋਈ ਇੱਕ ਪੈਸੇ ਦਾ ਖਿਆਲ ਨਹੀਂਗਾ। ਵੈਸੇ ਤਾਂ Punjab ਦੇ ਵਿੱਚ ਲੋਕਾਂ ਨੂੰ ਚਾਅ ਚੜ੍ਹ ਜਾਂਦਾ ਵੋਟਾਂ ਦਾ, ਪਰ ਕਿਉਂਕਿ ਹੜ੍ਹ ਦੀ ਮਾਰ ਇੰਨੀ ਭਿਆਨਕ ਰਹੀ ਹੈ ਤੇ ਹੈ ਵੀ, ਜਿਹਦੇ ਕਰਕੇ ਚੋਣ ਦੇ ਵੱਲ ਧਿਆਨ ਨਹੀਂ। ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਬਾਰੇ ਆਪਾਂ ਜਾਣਦੇ ਜੀ ਕਿ ਆਮ ਆਦਮੀ ਪਾਰਟੀ ਨੇ ਉਮੀਦਵਾਰ ਨਹੀਂ ਐਲਾਨਿਆ, ਅਕਾਲੀ ਦਲ ਨੇ ਤੇ ਬੀਜੇਪੀ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਸੀ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਆਪਦੇ ਉਮੀਦਵਾਰ ਐਲਾਨੇ ਆ। ਬਹੁਤ ਜਲਦ ਇਹ ਚੋਣ ਦੇ ਲਈ ਐਲਾਨ ਹੋਊਗਾ, ਕਿਉਂਕਿ ਦੇਖੋ ਗੱਲ ਇਹ ਜੀ ਕਿ 6 ਮਹੀਨੇ ਦੇ ਅੰਦਰ ਅੰਦਰ ਕੋਈ ਵੀ ਸੀਟ ਖਾਲੀ ਪੁਰ ਕਰਨੀ ਹੁੰਦੀ ਆ। ਚੋਣ ਕਮਿਸ਼ਨ ਦੇ ਵੱਲੋਂ ਛੇਤੀ ਐਲਾਨ ਕੀਤਾ ਜਾਊਗਾ ਤੇ ਉਸ ਵੇਲੇ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਬੀਜੇਪੀ ਆਪਸ ਦੇ ਵਿੱਚ ਕਿਵੇਂ ਭਿੜਦੀਆਂ, ਇਹ ਸਮਾਂ ਬਿਆਨ ਕਰੂਗਾ। ਪਰ ਜੇ ਆਪਾਂ ਗੱਲ ਇਹ ਕਰੀਏ ਜੀ ਕਿ ਇਸ ਵੇਲੇ ਇਹਨਾਂ ਹੜ੍ਹਾਂ ਦੇ ਵਿੱਚ ਸਭ ਤੋਂ ਵੱਧ ਆਪਦਾ ਪ੍ਰਭਾਵ ਕਿਹਨੇ ਛੱਡਿਆ, ਜਿਹੜੇ ਕਲਾਕਾਰ ਨੇ ਉਹਨਾਂ ਨੇ ਆਪਣਾ ਬਹੁਤ ਵਧੀਆ ਪ੍ਰਭਾਵ ਛੱਡਿਆ, ਸਮਾਜ ਸੇਵੀ ਜਥੇਬੰਦੀਆਂ ਨੇ ਪ੍ਰਭਾਵ ਛੱਡਿਆ, ਮਨਕੀਰਤ ਔਲਖ ਨੇ ਨੋਟ ਵੰਡ ਵੰਡ ਕੇ ਇੱਕ ਵੱਖਰੀ ਜਿਹੜੀ ਆ ਉਹ ਚਰਚਾ ਖੱਟੀ ਆ। ਪਰ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਗੱਲਾਂ ਕੀਤੀਆਂ, 2 ਕਰੋੜ ਰੁਪਏ ਤੋਂ ਵੱਧ ਰੁਪਏ ਵੰਡੇ, 2.5 ਲੱਖ ਲੀਟਰ ਉਹਨਾਂ ਦੇ ਵੱਲੋਂ ਲੋਕਾਂ ਨੂੰ ਦਿੱਤਾ ਗਿਆ ਤੇ ਉਹਨਾਂ ਨੇ ਜਿਸ ਤਰੀਕੇ ਦੇ ਐਲਾਨ ਕੀਤੇ ਵੀ ਭਾਈ 1 ਲੱਖ ਏਕੜ ਕਣਕ ਬੀਜਣ ਦੇ ਲਈ ਅਸੀਂ ਬੀਜ ਵੀ ਮੁਹੱਈਆ ਕਰਾਵਾਂਗੇ, ਖੇਤ ਵਿਹਲੇ ਵੀ ਅਸੀਂ ਕਰਾਂਗੇ, ਖੇਤਾਂ ਦੀ ਰੇਤ ਤੁਹਾਡੀ ਹੋਊਗੀ, ਟਰੈਕਟਰ, ਟਰਾਲੀਆਂ, ਤੇਲ, ਕਿਰਾਏ ਸਭ ਕੁਝ ਸਾਡਾ ਹੋਊਗਾ, ਬੰਦੇ ਸਾਡੇ ਹੋਣਗੇ। ਇਸ ਗੱਲ ਦੀ ਬਹੁਤ ਵੱਡੇ ਪੱਧਰ ਤੇ ਚਰਚਾ ਹੋਈ ਆ। ਲੋਕ ਇਹ ਗੱਲ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੇ ਐਤਕੀ Punjab ਸਰਕਾਰ ਵਾਲਾ ਕੰਮ ਕੀਤਾ, ਇਉਂ ਮਹਿਸੂਸ ਕਰਾਤਾ ਵੀ ਭਾਈ Punjab ਦੇ ਵਿੱਚ ਸੁਖਬੀਰ ਬਾਦਲ ਮੁੱਖ ਮੰਤਰੀ ਆ ਤੇ ਬਾਕੀ ਨਹੀਂ ਆ। ਸੋ ਸੁਖਬੀਰ ਨੂੰ ਇਸ ਚੜ੍ਹਤ ਦਾ, ਇਸ ਬੱਲੇ ਬੱਲੇ ਦਾ ਭਵਿੱਖ ਦੇ ਵਿੱਚ ਕਿੰਨਾ ਕੁ ਫਾਇਦਾ ਹੁੰਦਾ, ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਇੰਨੀ ਗੱਲ ਜ਼ਰੂਰ ਆ, ਸੁਖਬੀਰ ਬਾਦਲ ਨੇ ਇਹ ਦਰਸਾ ਦਿੱਤਾ ਜੀ ਕਿ ਅਕਾਲੀ ਦਲ ਫਿਲਹਾਲ ਇੱਕ ਹੀ ਸਰਗਰਮ ਹੈ, ਕਿਉਂਕਿ ਬਾਕੀ ਅਕਾਲੀ ਦਲਾਂ ਨੂੰ ਅਸੀਂ ਨੋਟ ਵੰਡਦੇ, ਅਸੀਂ ਐਲਾਨ ਕਰਦੇ, ਅਸੀਂ ਤੇਲ ਪਵਾਉਂਦੇ, ਅਸੀਂ ਲੰਗਰ ਲਾਉਂਦੇ, ਨਹੀਂ ਦੇਖਿਆ ਜਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਦੇ ਵੱਲੋਂ ਕੀਤਾ ਗਿਆ। ਸੋ ਐਤਕੀ ਮੇਰਾ ਖਿਆਲ ਆ ਵੀ ਇਸ ਸਾਰੇ ਵਰਤਾਰੇ ਦੇ ਵਿੱਚ, ਦੁਖਦਾਈ ਵਰਤਾਰੇ ਦੇ ਵਿੱਚ, ਸੁਖਬੀਰ ਬਾਦਲ ਦੇ ਸਿਆਸੀ ਕੱਦ ਦੇ ਵਿੱਚ ਪਿਛਲੀਆਂ ਵਾਰੀਆਂ ਦੇ ਮੁਕਾਬਲਤਨ ਕੁਝ ਵਾਧਾ ਹੋਇਆ। ਇਹ ਵਾਧਾ ਹੁਣ ਵੋਟਾਂ ਦੇ ਵਿੱਚ ਕਨਵਰਟ ਹੁੰਦਾ ਜਾਂ ਨਹੀਂ ਹੁੰਦਾ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ। ਤੇ ਜੇਕਰ ਗੱਲ ਆਪਾਂ ਕਰੀਏ Punjabi ਫਿਲਮਾਂ ਦੀ, ਦੇਖੋ ਇਸ ਰੁੱਤ ਦੇ ਵਿੱਚ, ਇਸ ਦੌਰ ਦੇ ਵਿੱਚ Punjabi ਫਿਲਮਾਂ ਬਹੁਤ ਘੱਟ ਆਈਆਂ। Punjabi ਆ ਗਏ ਉਹ ਫਿਲਮ ਆਉਣੀ ਸੀ, ਉਹ ਅੱਗੇ ਪਾ ਲਈ ਗਈ ਆ।
ਇੱਥੇ ਨਿੱਕਾ ਜੈਲਦਾਰ ਤੇ ਉਹ ਫਿਲਮ ਆਉਣੀ ਸੀ ਭਾਗ ਚੌਥਾ, ਉਹ ਅੱਗੇ ਪਾ ਲਈ ਗਈ ਆ। ਇੱਥੇ ਰਾਵੀ ਦੇ ਕੰਢੇ ਆਉਣੀ ਸੀ, ਉਹ ਅੱਗੇ ਪਾ ਲਈ ਗਈ ਆ। ਕਈ ਹੋਰ Punjabi ਫਿਲਮਾਂ ਉਹ ਅੱਗੇ ਪਾਈਆਂ ਗਈਆਂ, ਕਿਉਂਕਿ ਹੜ੍ਹ ਦੇ ਵੱਲ ਸਭ ਦਾ ਧਿਆਨ ਆ, ਹੜ੍ਹ ਦੀਆਂ ਖਬਰਾਂ ਦੇ ਵਿੱਚ ਹੀ ਲੋਕਾਂ ਦੀ ਮਸਰੂਫੀਅਤ ਆ। ਇਸ ਕਰਕੇ ਫਿਲਮਾਂ ਦਾ ਹੀ ਪ੍ਰਮੋਸ਼ਨ, ਫਿਲਮਾਂ ਦੀ ਰਿਲੀਜ਼ਿੰਗ ਅੱਗੇ ਪਾਈ ਗਈ ਆ। ਪਰ ਮਿਹਰ ਨਾਂ ਦੀ ਇੱਕ ਫਿਲਮ ਆ ਜਿਹੜੀ ਪਿਛਲੇ ਦਿਨੀਂ ਰਿਲੀਜ਼ ਹੋਈ ਆ, ਜਿਹੜੀ ਕਿ ਰਾਜ ਕੁੰਦਰਾ ਦੀ ਫਿਲਮ ਆ। ਇਹ ਫਿਲਮ ਚੰਗੀ ਆ ਤੇ ਇਹ ਫਿਲਮ ਹੋਰ ਕਈ ਗੁਣਾ ਵੱਧ ਚੱਲ ਸਕਦੀ ਸੀ ਜੇਕਰ ਇਹਨੂੰ 2 ਮਹੀਨੇ ਲੇਟ ਕੀਤਾ ਹੁੰਦਾ। ਪਰ ਟੀਮ ਨੇ ਇਹ ਫਿਲਮ ਰਿਲੀਜ਼ ਕੀਤੀ ਹੈ ਤੇ ਇਹ ਗੱਲ ਕਹੀ ਸੀ ਜੀ ਕਿ ਅਸੀਂ ਇਹਦੀ ਪੂਰੀ ਵੱਟ ਤਾਂ ਜਿਹੜੀ ਉਹ ਹੜ੍ਹ ਪੀੜਤ ਦੇ ਲੇਖੇ ਲਾਵਾਂਗੇ। ਇਸ ਕਰਕੇ ਲੋਕਾਂ ਨੇ ਇਹਨੂੰ ਥੋੜ੍ਹਾ ਜਿਹਾ ਦੇਖਿਆ ਵੀ ਆ। ਮੈਂ ਥੋੜ੍ਹਾ ਜਿਹਾ ਤਾਂ ਕਹਿਣਾ ਵੀ ਇਹ ਸੁਪਰ ਹਿੱਟ ਨਹੀਂ ਹੋਈ, ਪਰ ਠੀਕ ਠੀਕ ਰਹੀ ਆ। ਸੋ Punjabi ਸਿਨੇਮਾ ਵੀ ਜਿਉਂਦਾ ਰਵੇ, ਲੋਕ ਵੀ ਜਿਉਂਦੇ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। Punjabi ਗੀਤ ਵੀ ਜਿਉਂਦੇ ਰਹਿਣ, ਇਹਦੀ ਕਾਮਨਾ ਕਰਦੇ ਹਾਂ। ਪਰ ਹਾਂ, ਆਉਂਦੇ 24 ਘੰਟਿਆਂ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ। Punjab ਦੇ ਵਿੱਚ ਕਿਤੇ ਗੜੇਮਾਰੀ ਦੀ ਸੰਭਾਵਨਾ ਨਹੀਂ। Punjab ਦੇ ਵਿੱਚ ਹੋਰ ਪਾਣੀ ਛੱਡੇ ਜਾਣ ਦੀ ਡੈਮਾਂ ਦੇ ਵਿੱਚੋਂ ਸੰਭਾਵਨਾ ਨਹੀਂ। Punjab ਮੁੜ ਕੇ ਲੀਹ ਦੇ ਉੱਤੇ ਆ ਜਾਣਾ, ਪੰਜਾਬੀਆਂ ਨੇ ਹੀ ਲੈ ਕੇ ਆਉਣਾ, ਪੰਜਾਬੀਆਂ ਦੇ ਜਜ਼ਬੇ ਨੇ ਹੀ ਕਮਾਲ ਕਰਨੀ ਆ। ਇਹਦੇ ਬਾਰੇ ਆਪਾਂ ਜਾਣਦੇ ਹਾਂ। ਫਿਲਹਾਲ ਹੜ੍ਹ ਦਾ ਖਤਰਾ ਘਟਿਆ, ਹੁਣ ਵਧਿਆ ਨਹੀਂ, ਪਾਣੀ ਨਹੀਂ ਛੱਡਿਆ ਜਾ ਰਿਹਾ। ਇਸ ਸਮੇਂ ਦੀ ਲੋੜ ਵੀ Punjab ਚੜ੍ਹਦੀ ਕਲਾ ਦੇ ਵਿੱਚ ਰਹੇ। ਬਹੁਤ ਬਹੁਤ ਮਿਹਰਬਾਨੀ।